ਲਿਖਤਾ ਵੇ। ਆਏ ਆਏ, ਉੱਠ ਮੇਰੀ ਧੀ ਨੂੰ ਅੱਧਾ ਨਾ ਰੱਖਿਆ ਜਾਏਗਾ ਵੇ, ਮੇਰੀ ਧੀ ਦਾ ਪਤਾ।
ਹੂੰ। ਮਾਤਾ ਜੀ, ਕੀ ਨਾਮ ਹੈ?
ਬਲਜੀਤ ਕੌਰ ਜੀ।
ਮਾਤਾ ਜੀ, ਕੀ ਕਹਿਣਾ ਚਾਹੋਗੇ, ਤੁਹਾਡੀ ਜਿਹੜੀ ਬੇਟੇ ਦੀ ਡੈਥ ਹੋਈ ਹੈ, ਕੀ ਕਾਰਨ ਬਣਿਆ?
ਨਸ਼ੇ ਦਾ ਕਾਰਨ ਹੀ ਬਣਿਆ ਜੀ। ਨ- ਨਸ਼ੇ ਨਹੀਂ ਹੋਈ ਹੈ ਜੀ।
ਕਿਵੇਂ ਡੈਥ ਹੋਈ ਹੈ? ਹੂੰ ਕਿਸ ਤਰ੍ਹਾਂ ਨਸ਼ਾ ਕਰਦਾ ਸੀਗਾ?
ਚਿੱਟਾ ਵੀ ਲਾਉਂਦਾ ਸੀ, ਦੂਜੀ ਆ ਕੋਈ ਆਪਦਾ ਕੈਪਸੂਲ ਕੂਪਸੂਲ ਵੀ ਖਾਂਦਾ ਸੀਗਾ।
ਨਹੀਂ, ਸਰਕਾਰ ਤਾਂ ਵੱਡੇ ਵੱਡੇ ਵਾਅਦੇ ਕਰ ਰਹੀ ਹੈ, ਅਸੀਂ ਨਸ਼ੇ ਬੰਦ ਕਰਤੇ, ਕੰਟਰੋਲ ਕਰਤਾ, ਬਦਲਾਅ ਲਿਆਤਾ ਗਿਆ।
ਹਾਂ, ਕੁਛ ਨਹੀਂ ਹੋਇਆ ਪੁੱਤ, ਸਾਡਾ ਤਾਂ ਘਰ ਪੱਟਿਆ ਗਿਆ।
ਲੱਗਦਾ ਸਰਕਾਰ ਦਾ ਫਾਇਦਾ ਹੋਇਆ ਕੁਛ?
ਚੰਗਾ ਭਲਾ ਘਰੋਂ ਗਏਗਾ।
ਤੁਸੀਂ ਰੋਕਣ ਦੀ ਕੋਸ਼ਿਸ਼ ਕੀਤੀ ਸੀ ਕਦੇ?
ਬਥੇਰੀ ਕੋ ਮੈਂ ਹੱਥ ਬੰਨ੍ਹਦੀ, ਕੁ- ਕੁੱਟਮਾਰ ਵੀ ਕਰਦੀ ਸੀ ਜਦੋਂ ਵਾਲਾ ਉਹ ਹੋ ਜਾਂਦਾ।
ਹੂੰ
ਮਗਰ ਵੀ ਫਿਰਦੀ ਸੀ, ਸਾਰਾ ਦਿਨ ਬਈਆਂ 'ਚ ਫਿਰਦੀ ਰਹਿੰਦੀ ਵੀ ਐ ਨਾ ਹੋ ਜੇ, ਐ ਨਾ ਹੋ ਜੇ, ਹੋ ਕੇ ਸਾਰੇ।
ਇੱਕ ਇਕੱਲਾ ਸੀ ਸਹਾਰਾ ਘਰ ਦਾ, ਪਰਿਵਾਰ ਦਾ?
ਇਕੱਲੇ ਹੀ ਸੀ, ਇਕੱਲਾ ਹੀ ਸਹਾਰਾ ਇਕੱਲਾ ਸੀ।
ਕੀ ਕਹਿਣਾ ਚਾਹੋਗੇ, ਜਿਹੜੀਆਂ ਸਰਕਾਰਾਂ ਬਣੀਆਂ ਨੇ, ਵਾਅਦੇ ਕਰਦੀਆਂ ਨੇ, ਉਹਨਾਂ ਵਾਸਤੇ ਕੀ ਕਹਿਣਾ ਚਾਹੋਗੇ?
ਕਿਹੜੇ ਵਾਅਦੇ ਨੂੰ ਪੁੱਤ, ਜਦੋਂ ਨਸ਼ਾ ਤਾਂ ਸਰੇਆਮ ਹੀ ਵਿਕ ਵਿਕੀ ਜਾਂਦਾ।
ਮਾਵਾਂ ਦੀਆਂ ਜਿਹੜੇ ਹਨਾ ਅੱਕ- ਆਂਦਰਾਂ ਬਲੂੰਦਰੀਆਂ ਜਾ ਰਹੀਆਂ, ਕੁੱਖਾਂ ਖਾਲੀ ਹੋ ਰਹੀਆਂ ਨੇ।
ਉਹੀ ਤਾਂ ਗੱਲ ਕਰਦੇ ਆ ਪੁੱਤ। ਹਾਂ।
ਅ, ਕੀ ਨਾਮ ਹੈ ਜੀ?
ਮੈਂ ਸਾਬਕਾ ਸਰਪੰਚ ਨਛੱਤਰ ਸਿੰਘ, ਪਿੰਡ ਕੋਰੜਾ ਕਲਾਂ।
ਅ, ਸਰਪੰਚ ਸਾਹਿਬ, ਕੀ ਕਹਿਣਾ ਚਾਹੋਗੇ, ਤੁਹਾਡੇ ਪਿੰਡ ਵਿੱਚ ਜਿਹੜੀ ਲਗਾਤਾਰ ਮੌਤਾਂ ਹੋ ਰਹੀਆਂ ਨੇ, ਨਸ਼ਾ ਕਾਰਨ ਜਾਂ ਕੀ ਬਣ ਰਿਹਾ ਇਹ?
ਇਹ ਨਸ਼ੇ ਦਾ ਕਾਰਨ ਜੋ ਸਰਕਾਰਾਂ ਤੇ ਕੋਈ ਇਹਦਾ ਕੰਟਰੋਲ ਨਹੀਂ ਹੋ ਰਿਹਾ, ਪ੍ਰਸ਼ਾਸਨ ਦੀ ਇਹਦੇ ਵਾਸਤੇ ਕੋਈ ਗੌਰ ਨਹੀਂ।
ਹੂੰ ਹੂੰ ਹੂੰ
ਪੰਜਵੇਂ ਸੱਤਵੇਂ ਦਿਨ ਸਾਡੇ ਨੌਜਵਾਨਾਂ ਦੀਆਂ ਮੌਤਾਂ ਹੋ ਰਹੀਆਂ ਨੇ, ਘਰ ਪੱਟੇ ਜਾ ਰਹੇ ਨੇ। ਇਹ ਵੀ ਇਕਲੌਤਾ ਬੇਟਾ ਸੀ ਸਾਡਾ, ਜੋ ਇਹਨਾਂ ਦਾ ਪਿਤਾ ਪਹਿਲਾਂ ਸਰਬਵਾਸ ਹੋ ਗਿਆ, ਇਹੀ ਇੱਕ ਮਾਂ ਪਿਓ ਦਾ ਸਹਾਰਾ ਸੀ।
ਹੂੰ
ਸਰਕਾਰ ਨੂੰ ਅਸੀਂ ਬੇਨਤੀ ਕਰਦੇ ਹਾਂ ਵੀ ਅੱਗੇ ਤੋਂ ਇਹਦੇ ਵਾਸਤੇ ਕੋਈ ਸਖਤ ਕੰਟਰੋਲ ਕਰਕੇ ਪ੍ਰਸ਼ਾਸਨ ਨੂੰ ਕਹਿ ਕੇ ਵੀ ਇਹ ਜੋ ਸਰੇਆਮ ਸਾਡੇ ਪਿੰਡਾਂ 'ਚ ਝੋਲਿਆਂ 'ਚ ਨਸ਼ਾ ਵਿਕ ਰਿਹਾ ਹੈ, ਬੱਚੇ ਨਸ਼ੇ ਨਾਲ ਗ੍ਰਸਤ ਹੋ ਰਹੇ, ਨੌਜਵਾਨ ਪੀੜ੍ਹੀ ਸਾਡੀ ਬਿਲਕੁਲ ਖਤਮ ਹੁੰਦੀ ਜਾ ਰਹੀ ਹੈ। ਅਸੀਂ ਬੇਨਤੀ ਕਰਦੇ ਹਾਂ ਭਗਵੰਤ ਮਾਨ ਸਰਕਾਰ ਨੂੰ, ਜੋ ਸਰਕਾਰ 'ਚ ਬਦਲਾਅ ਦੇ ਨਾਂ ਤੇ ਆਈ ਸੀ, ਅੱਜ ਦੇਖੋ ਪੂਰਾ ਖਲਾਰਾ ਪੈ ਰਿਹਾ। ਤੀਜੇ ਚੌਥੇ ਦਿਨ ਹਰ ਇੱਕ ਪਿੰਡ 'ਚ ਇੱਕ ਡੋ ਅਰਥੀ ਉੱਠ ਰਹੀ ਹੈ। ਆ ਹੁਣ ਪੰਜ ਸੱਤ ਦਿਨ ਪਹਿਲਾਂ ਇੱਕ ਲੜਕਾ ਸਾਡਾ ਨੌਜਵਾਨ ਇਸ ਓਵਰਡੋਜ਼ ਦੇ ਕਾਰਨ ਉਹਦੀ ਮੌਤ ਹੋਈ। ਕੋਈ ਨਸ਼ੇ ਦੇ ਕਾਰਨ ਐਕਸੀਡੈਂਟ ਹੋਣ ਨਾਲ ਮੌਤ ਹੋ ਜਾਂਦੀ ਹੈ, ਕੋਈ ਓਵਰਡੋਜ਼ ਪੈ ਕੇ ਰਾਤ ਨੂੰ ਪਿਆ ਰਹਿ ਜਾਂਦਾ ਹੈ। ਟੀਕੇ, ਗੋਲੀਆਂ, ਸਮੈਕ, ਚਿੱਟਾ, ਇਹ ਹਰ ਇੱਕ ਝੋਲਿਆਂ 'ਚ ਲੈ ਲੈ ਕੇ ਮੋੜਾਂ ਤੇ ਕਿਤੇ ਆਪਣਾ ਕੈਂਚੀਆਂ ਨੇ, ਕਿਤੇ ਵੀ ਲਾ ਲਓ, ਪ੍ਰਸ਼ਾਸਨ ਇਹਦੇ ਵਾਸਤੇ ਕੋਈ ਗੌਰ ਨਹੀਂ ਕਰ ਰਿਹਾ। ਜੇ ਉਹ ਕਮੇਟੀਆਂ ਬਣਾਈਆਂ ਹੋਈਆਂ ਨੇ, ਜੇ ਕਮੇਟੀ ਕੋਈ ਕਹਿੰਦੀ ਹੈ ਤਾਂ ਇਹ ਜਿਹੜੇ ਨਸ਼ਈ ਨੇ ਉਹਨਾਂ ਦੇ ਗਲ ਪੈਂਦੇ ਨੇ, ਉਹ ਵੀ ਕੁਝ ਨਹੀਂ ਕਰ ਸਕਦੇ, ਉਹਨਾਂ ਦਾ ਘਰ-ਬਾਰ ਫੂਕਣ ਤੱਕ ਜਾਂਦੇ ਆ। ਇਹ ਕਰਕੇ ਪ੍ਰਸ਼ਾਸਨ ਨੂੰ ਬੇਨਤੀ ਹੈ ਤੇ ਭਗਵੰਤ ਮਾਨ ਸਰਕਾਰ ਨੂੰ ਬੇਨਤੀ ਹੈ ਵੀ ਹੋਰ ਕਿਸੇ ਦਾ ਘਰ ਨਾ ਪੱਟਿਆ ਜਾਵੇ। ਇਹ ਤੇ ਅਸੀਂ ਸਾਡੀ ਹੱਥ ਬੰਨ੍ਹ ਕੇ ਸਾਰੇ ਨਗਰ ਦੀ ਅਰਜ਼ ਹੈ ਵੀ ਇਸ ਵਾਸਤੇ ਖਾਸ ਧਿਆਨ ਦਿੱਤਾ ਜਾਵੇ, ਪ੍ਰਸ਼ਾਸਨ ਨੂੰ ਕਹਿ ਕੇ ਸਖਤਾਈ ਕਰਾਈ ਜਾਵੇ। ਜੋ ਪਿੰਡਾਂ 'ਚ ਨਸ਼ਾ ਵਿਕਦਾ ਹੈ, ਦਾਰੂ ਖੁੱਲ੍ਹੇਆਮ ਨਜਾਇਜ਼ ਸ਼ਰਾਬ ਵਿਕਦੀ ਹੈ, ਲਿਆ ਕੇ ਬਾਹਰੋਂ ਹਰਿਆਣੇ ਦੀ ਸ਼ਰਾਬ ਪਿੰਡਾਂ 'ਚ ਵੇਚੀ ਜਾ ਰਹੀ ਹੈ, ਘਰਾਂ 'ਚ ਜਾ ਕੇ ਸਪਲਾਈ ਹੋ ਰਹੀ ਹੈ, ਝੋਲਿਆਂ 'ਚ ਜਾ ਜਾ ਗੋਲੀਆਂ ਵੇਚਦੇ ਹੈ, ਚਿੱਟਾ ਵੇਚਦੇ ਹੈ। ਇਹਦੇ ਉੱਤੇ ਕੋਈ ਸਰਕਾਰ ਦਾ ਇਹਦੇ ਵਾਸਤੇ ਕੋਈ ਧਿਆਨ ਨਹੀਂ, ਸਿਰਫ ਸਰਕਾਰ ਤਾਂ ਕਿਕਲੀਆਂ ਗਾਉਣ ਤੇ ਰਹਿ ਗਈ। ਇਸ ਕਰਕੇ ਸਾਨੂੰ ਭਗਵੰਤ ਮਾਨ ਨੂੰ ਬੇਨਤੀ ਹੈ ਪੁਰਜੋਰ ਵੀ ਇਹ ਸਾਡੇ ਜੋ ਨੌਜਵਾਨ ਬੱਚੇ ਤੀਜੇ ਚੌਥੇ ਦਿਨ ਹਰੇਕ ਘਰ ਚੋਂ ਅਰਥੀ ਉੱਠ ਰਹੀ ਹੈ, ਕੱਲੇ ਕੱਲੇ ਪੁੱਤ ਦਾ ਮਾਵਾਂ ਕਿਵੇਂ ਝੱਲਣਗੀਆਂ, ਭੈਣਾਂ ਜਿਹੜੀਆਂ ਉਹਨਾਂ ਦੇ ਵੀਰ ਮਰ ਰਹੇ ਹੈ, ਇਹ ਬਹੁਤ ਹੀ ਮੰਦਭਾਗੀ ਘਟਨਾ ਹੈ। ਇਸ ਕਰਕੇ ਬੇਨਤੀ ਹੈ ਸਾਡੀ ਤੁਹਾਡੇ ਮੀਡੀਆ ਰਾਹੀਂ ਤੇ ਇਹ ਉੱਥੇ ਗੱਲ ਪਹੁੰਚਾਈ ਜਾਵੇ ਤਾਂ ਕਿ ਸਾਡੀ ਆਵਾਜ਼ ਸਰਕਾਰ ਤੱਕ ਪਹੁੰਚਾਈ ਜਾਵੇ। ਇਹਦੇ ਵਾਸਤੇ ਖਾਸ ਨਸ਼ੇ ਵਾਸਤੇ ਧਿਆਨ ਦਿੱਤਾ ਜਾਵੇ। ਅਸੀਂ ਹੋਰ ਸਰਕਾਰ ਤੋਂ ਕੁਝ ਨਹੀਂ ਮੰਗਦੇ, ਆ ਸਾਡੇ ਪੁੱਤ ਬਚਾਏ ਜਾਣ।
ਅ, ਸਰਪੰਚ ਸਾਹਿਬ, ਤੁਸੀਂ ਗੱਲ ਕੀਤੀ ਹੈ ਨਸ਼ੇ ਜਿਹੜੇ ਸਰੇਆਮ ਵਿਕ ਰਹੇ ਨੇ, ਥਾਣਾ ਕਿਹੜਾ ਪੈਂਦਾ ਆਪਾਂ ਨੂੰ?
ਥਾਣਾ ਸਾਨੂੰ ਭਿੱਖੀ ਪੈਂਦਾ ਹੈ, ਜ਼ਿਲ੍ਹਾ ਸਾਨੂੰ ਮਾਨਸਾ ਪੈਂਦਾ ਹੈ, ਐਸਐਸਪੀ ਮਾਨਸਾ ਪੈਂਦਾ ਹੈ। ਅਸੀਂ ਬਹੁਤ ਵਾਰੀ ਕਿਹਾ, ਜਿਹੜੀਆਂ ਦੁਕਾਨਾਂ ਸਰੇਆਮ ਵਿਕ ਰਹੀਆਂ ਨੇ, ਭਿੱਖੀ ਸਰੇਆਮ ਨਸ਼ਾ ਵਿਕ ਰਿਹਾ ਹੈ, ਝੋਲਿਆਂ 'ਚ ਪਾ ਪਾ ਇੱਥੋਂ ਜਵਾਕ ਜਾਂਦੇ ਹੈ ਤੇ ਲੈ ਕੇ ਆਉਂਦੇ ਹੈ। ਕੋਈ ਕੰਟਰੋਲ ਨਹੀਂ ਇਹਦੇ ਉੱਤੇ, ਕੋਈ ਪ੍ਰਸ਼ਾਸਨ ਦਾ ਇਹਦੇ ਵਾਸਤੇ ਧਿਆਨ ਨਹੀਂ।
ਕੋਈ ਲਿਖਤੀ ਰੂਪ ਚ
ਰਾਤ ਨੂੰ ਜਵਾਕ ਨੇ ਅੱਠ ਵਜੇ ਤੋਂ ਕੋਈ ਬੰਦਾ ਨਹੀਂ ਨਿਕਲ ਸਕਦਾ, ਚਰਾਹਾਂ 'ਚ ਬਹਿ ਬਹਿ ਇਹ ਨਸ਼ੇ ਲਾਉਂਦੇ ਐ, ਖੋਹਾਂ ਹੋ ਰਹੀਆਂ ਨੇ, ਚੋਰੀਆਂ ਹੋ ਰਹੀਆਂ ਨੇ, ਇਸ ਵਾਸਤੇ ਕੋਈ ਸਰਕਾਰ ਧਿਆਨ ਨਹੀਂ ਦੇ ਰਹੀ।
ਕੋਈ ਲਿਖਤੀ ਰੂਪ ਚ ਦਿੱਤਾ ਗਿਆ ਪੰਚਾਇਤ ਨੂੰ ਥਾਣੇ ਵੱਲੋਂ ਵੀ ਤੁਹਾਡੇ ਪਿੰਡ ਆ ਜਾਂ ਇਸ ਤਰ੍ਹਾਂ?
ਲਿਖਤੀ ਰੂਪ 'ਚ ਨਹੀਂ ਕੀਤਾ। ਹੁਣ ਜਾਤੀ ਤੌਰ ਤੇ ਅਸੀਂ ਕਈ ਵਾਰੀ ਮਿਲ ਕੇ ਪ੍ਰਸ਼ਾਸਨ ਨੂੰ ਧਿਆਨ ਦੁਬਾਰਾ ਚੁੱਕੇ ਹਾਂ। ਕੋਈ ਵੀ ਮੰਤਰੀ ਵਗੈਰਾ ਆਉਂਦਾ ਉਦੋਂ ਵੀ ਅਸੀਂ ਆਵਾਜ਼ ਉਠਾਉਂਦੇ ਹਾਂ ਵੀ ਇਹ ਸਾਡਾ ਜਿਹੜਾ ਪੀੜ੍ਹੀ ਹੈ ਖਤਮ ਹੁੰਦੀ ਜਾ ਰਹੀ ਹੈ ਨਸ਼ਿਆਂ ਦੇ ਨਾਲ, ਇਸ ਵਾਸਤੇ ਖਾਸ ਧਿਆਨ ਦਿੱਤਾ ਜਾਵੇ ਕਿ ਇਹਨਾਂ ਨਸ਼ਿਆਂ ਨੂੰ ਬੰਦ ਕੀਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।